ਕਿੰਨੇ ਦਰਖਤ ਹੋਏ ਗੋਰੇ ਸਹੀ ਟੋਟਲ ਹੁਣ ਤੱਕ?
160।
ਡੇਢ। ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਉਮੀਦ ਕਰਦਾ ਵੀ ਠੀਕ ਠਾਕ ਹੋਵੋਗੇ। ਸੋ ਦੋਸਤੋ, ਅਸੀਂ ਅੱਜ ਪਹੁੰਚੇ ਹੋਏ ਹਾਂ ਬੂਟੇ ਲੈਣ ਲਈ। ਉਹ ਸਾਹਮਣੇ ਟਰੈਕਟਰ ਟਰਾਲੀ ਤਿਆਰ ਆ। ਸਵੇਰ ਦੇ ਖੜ੍ਹਿਆਂ ਤੇ ਵਾਰੀ ਹੁਣ ਆਈ ਆ, 3-4 ਘੰਟੇ ਲੱਗ ਗਏ, ਇਕੱਠ ਜ਼ਿਆਦਾ ਸੀ ਅੱਜ। ਸੋ ਬੂਟਾ ਲੈ ਕੇ ਜਾਣਾ 300, 300 ਬੂਟਾ ਲਾਉਣਾ ਆ। ਸਾਡੇ ਭਰਾ ਨੇ ਵੱਖੋ ਵੱਖਰੇ ਜਗ੍ਹਾ ਤੇ, ਖੇਤਾਂ 'ਚ ਜਾਂ ਘਰੇ ਹਨਾ, ਉੱਦਾਂ ਦਰਖਤ ਲਾਉਣੇ ਆ। ਤਾਂ ਜਿੱਥੇ ਵੀ ਜਾਂ ਕੋਈ ਹੋਰ ਜਗ੍ਹਾ ਮਿਲੂ ਆਪਾਂ ਨੂੰ ਵੀ ਜਿੱਥੇ ਆਪਣੇ ਪਿੰਡ ਦੇ ਵਿੱਚ, ਮੇਰੇ ਪਿੰਡ ਦੇ ਵਿੱਚ ਮਤਲਬ ਵੀ ਆਹ ਜਗ੍ਹਾ ਤੇ ਲੱਗਣ ਵਾਲਾ, ਤੇ ਉੱਥੇ ਬੂਟਾ ਲਾਵਾਂਗੇ। ਸੋ ਉਹ ਅਸੀਂ ਹੁਣ ਧਰਦੇ ਹਾਂ, ਫਿਰ ਤੁਹਾਨੂੰ ਜੁੜੇ ਰਹੋ ਤੁਸੀਂ, ਵੀਡੀਓ ਸ਼ੇਅਰ ਕਰ ਦਿਓ। ਔਰ ਤੁਹਾਨੂੰ ਵੀ ਬੇਨਤੀ ਹੈ, ਜ਼ਰੂਰ ਵੱਧ ਤੋਂ ਵੱਧ ਦਰਖਤ ਲਾਈਏ। ਆਹ ਮੀਂਹ ਪੈਣ, ਜਿਹੜਾ ਮੀਂਹ ਪੈਂਦਾ ਨਾ, ਇਹੀ ਕਾਰਨ ਹੈ, ਇਹ ਦਰਖਤ ਆਪਣੇ ਬਹੁਤ ਘਟੀ ਜਾਂਦੇ ਆ ਹਨਾ। ਸੋ ਸਾਰੇ ਭਰਾਵਾਂ ਨੂੰ ਬੇਨਤੀ ਆ, ਨੌਜਵਾਨ ਵੀਰ ਬਹੁਤ ਹੰਭਲਾ ਮਾਰ ਰਹੇ ਨੇ, ਸੋ ਕਰ ਰਹੇ ਨੇ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਔਰ ਬੂਟੇ ਲਾਈਏ ਤੇ ਉਹਨਾਂ ਨੂੰ ਸਾਂਭੀਏ ਵੀ ਆਪਾਂ, ਠੀਕ ਹੈ ਨਾ? ਕਿਤੇ ਇਹ ਨਾ ਵੀ ਆਪਾਂ ਲਾ ਕੇ ਛੱਡ ਦਈਏ, ਮੁੜ ਕੇ ਜੇ ਪਾਣੀ ਨਹੀਂ ਧਿਆਨ ਨਹੀਂ ਦੇਣਾ ਆਪਾਂ। ਤੇ ਜ਼ਰੂਰ ਇਹ ਗੱਲ ਦਾ ਤੁਸੀਂ ਧਿਆਨ ਦਿਓ। ਬਹੁਤ ਬਹੁਤ ਧੰਨਵਾਦ ਤੁਹਾਡਾ। ਔਰ ਜੋ ਕੁਦਰਤ ਨੂੰ ਪਿਆਰ ਕਰਦੇ ਆ, ਬੂਟੇ ਲਾਉਂਦੇ ਆ, ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਆ। ਔਰ ਅਸੀਂ ਵੀ ਹੁਣ ਕੱਲ੍ਹ ਨੂੰ ਸਵੇਰੇ ਲਾਵਾਂਗੇ, ਅੱਜ ਲੈ ਕੇ ਜਾ ਰਹੇ ਹਾਂ। ਸੋ ਜ਼ਰੂਰ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ ਔਰ ਤੁਸੀਂ ਵੀ ਲਾਇਓ। ਸੋ ਆਪਾਂ ਹੁਣ ਦੇਖਦੇ ਹਾਂ ਬਾਈ ਸਾਨੂੰ ਕਿਹੜੇ ਕਿਹੜੇ ਬੂਟੇ ਦਿੰਦੇ ਆ। 300 ਬੂਟਾ ਘੱਟੋ ਘੱਟ ਅਸੀਂ ਲੈ ਕੇ ਜਾਣਾ ਅੱਜ। ਉਹ ਟਰੈਕਟਰ ਟਰਾਲੀ ਬਿਲਕੁਲ ਤਿਆਰ ਆ। ਕਿੰਨੇ ਕਰਤੇ ਅਮਰੂਦ ਹੁਣ? ਹੈਂ? ਅਮਰੂਦ ਕਿੰਨੇ ਕਰਤੇ?
ਅਮਰੂਦ 14।
40 ਜੀ? 40 ਨਹੀਂ, ਘੱਟ ਕਰੋ ਅਮਰੂਦ। ਸੁੱਖੂ ਓਏ, ਘੱਟ ਕਰੋ ਗਾ।
30 ਅਮਰੂਦ ਦੇ ਦਿਓ ਜੀ।
30?
ਜਿਹੜੀ ਸਾਰਿਆਂ ਨਾਲੋਂ ਘਟੀਆ ਵੈਰਾਈਟੀ, ਉਹ ਸਾਨੇ ਮੱਥੇ ਮਾਰੀ ਆ, ਪਤਾ ਨਹੀਂ ਕੀ ਵਾਲਿਆਂ ਦੀ।
ਨਹੀਂ, ਨਹੀਂ।
ਨਹੀਂ, ਨਹੀਂ ਯਾਰ, ਮਿਕਸ ਲਾਵਾਂਗੇ ਬੂਟੇ ਸਾਰੇ।
ਡੇਰੇ ਲਾ ਦਾਂਗੇ, ਗੁਰਦੁਆਰਾ ਸਾਹਿਬ ਲਾ ਦਾਂਗੇ।
ਗੁਰਦੁਆਰਾ ਸਾਹਿਬ ਲਾ ਦਾਂਗੇ, ਬਾਬਾ ਪੀਰ ਵਾਧੂ ਲਾ ਦਾਂਗੇ। ਸਕੂਲ ਚ ਲਾ ਦਾਂਗੇ।
ਫਿਰ ਨਹੀਂ, ਫਿਰ ਬੀਬੀ ਨੇ ਉਹ ਕਰਨਾ।
ਗਰਮੀ ਵੱਧ ਬੇਬੇ।
ਫਿਰ ਤਾਂ ਜਾਮਣ ਵੀ ਆਊਗਾ ਨਾ।
ਕੱਟ ਕੇ ਥੱਕਿਆ ਪਿਆ ਯਾਰ। ਹੈਂ?
ਚਲੋ।
ਨਿਬੜ ਗਿਆ। ਉਹਦਾ ਗਾਹਾਂ ਤਾਂ ਕਰਾ ਦੇ।
ਕਰਾਊ ਉਹ। ਘਰੇ ਗਾਲਾਂ ਪੈਣਗੀਆਂ।
ਕਿਉਂ? ਲੈ, ਨਿਰੇ ਅਮਰੂਦ ਨੇ। ਹੈ ਜੀ?
ਪੰਜ।
ਸਹਾਜਨਾ ਕਹਿੰਦੇ।
ਆਹ ਦਿਖਾਇਆ ਜਾਂਦਾ ਆ ਮੂਹਰੇ ਆ ਤੇਰੇ।
ਨਾਲ ਦੀ ਨਾਲ ਗੂਗਲ ਤੇ ਸਰਚ ਕਰੋ। ਕਿ ਨਹੀਂ ਗੋਰੇ?
ਹਾਂ।
ਸਾਰਾ ਕੁਝ ਤਾਂ ਮਿਲਦਾ ਗਾ ਯਾਰ।
ਉਹ ਟਰਾਲੀ ਉਰੀ ਨਾ ਕਰਨਾ ਮੈਂ ਪਾਏ ਤੋਂ।
ਮੈਂ ਤਾਂ ਆਪ ਗਿਆ ਚੂਰੀ ਲਿਆਉਂਦਾ।
ਜੀ ਬਸ ਇਧਰੋਂ ਤਾਂ ਆਹੀ ਨਹੀਂ।
ਕਿੰਨੇ ਦਰਖਤ ਹੋਏ ਗੋਰੇ ਸਹੀ ਟੋਟਲ ਹੁਣ ਤੱਕ?
160।
150 ਹੋ ਗਿਆ?
160।
160।
ਬਸ ਲੈ ਲਿਆ ਕੰਮ। ਕਿੰਨੇ? 300 ਆ? 150 ਰਹਿ ਗਿਆ ਨਾ। ਬਸ ਤਾਂ ਇਹਦਾ ਕੀ ਨਾਮ ਆ?
ਹੈਂ?
ਤੇਰਾ ਕੀ ਨਾਮ ਆ?
ਸੁਖਚੈਨ।
ਮੇਰਾ ਨਾਮ ਸੁਖਚੈਨ।
ਆਪਦੇ ਬੂਟੇ ਵੱਧ ਲੈਤੇ ਨੇ ਆਪਦੇ ਨਾਂ ਦੇ ਗੋਰੇ।
ਹਾਂ।
ਕਹਿੰਦਾ ਲਾਊਂਗਾ ਮੈਂ, ਹਟਦਾ ਨਹੀਂ। ਸੁੱਖੂ, ਹੁਣ ਡਿੱਗਣਾ ਨਹੀਂ ਚਾਹੀਦਾ ਕੋਈ। ਹੈਂ ਗੋਰੇ?
ਹੈਂ?
ਕਿਆ ਡਿੱਗਣਾ ਨਹੀਂ ਚਾਹੀਦਾ ਕੋਈ।
ਹੁਣ ਕਿਵੇਂ ਟੀਪੂ?
ਹਾਂਜੀ। ਹਾਂ ਜੀ, ਹਾਂ।
ਕਰਾਂਗੇ, ਕਰਾਂਗੇ ਆਪਣੇ ਗਿਣਤੀ ਕੋਈ ਨਾ। ਪੂਰਾ ਉਹ ਜਾ ਰਿਹਾ ਸਟੇਟ ਦੇ ਵਿੱਚ ਨਾ।
ਖੁੱਲ੍ਹ ਨਾ ਜਾਏ।
ਹੈਂ?
ਕੰਬਣ ਲੱਗ ਗਿਆ।
ਰੇਹੜੀ ਵੀ
ਹੈ ਗੋਰੇ? ਕੰਬਣ ਲੱਗ ਗਿਆ ਮੈਨੂੰ ਲੱਗਦਾ ਨਾ।
ਹਾਂ।
ਕੰਬਦਾ ਨਹੀਂ ਹੈਗਾ ਸਰੀਰ ਇਹ।
ਹਾਂ, ਇਹ ਸਰੀਰ ਕਿਤੇ ਕੰਬਦੇ ਨੇ।
ਬਿਆਨ ਆ ਗਿਆ ਉਧਰੋਂ ਜੇਪੀ ਯਾਦਵ ਦਾ।
ਜੇਪੀ ਯਾਦਵ।